ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰੱਜੋ from So High Inkzone Tattoo Studio Barnala ਤੋਂ। ਅੱਜ ਦੀ ਜਿਹੜੀ ਮੇਰੀ video name tattoo cover up ਨੂੰ ਲੈ ਕੇ ਹੈ। ਬਹੁਤ ਸਾਰੇ ਆਰਟਿਸਟ ਕੀ ਕਰਦੇ ਨੇ ਕਿ ਜਦੋਂ ਵੀ ਕੋਈ ਮੁੰਡਾ ਜਾਂ ਕੁੜੀ ਨੇਮ ਟੈਟੂ ਕਵਰ ਅਪ ਕਰਾਉਣ ਆਉਂਦੇ ਨੇ, ਤਾਂ ਉਹ ਕੀ ਕਰਦੇ ਨੇ, ਵੀਡੀਓ ਬਣਾਉਣ ਤੋਂ ਪਹਿਲਾਂ ਉਹ ਨੇਮ ਜੋ ਕਵਰ ਅਪ ਕਰਨਾ ਹੁੰਦਾ ਉਹਨੂੰ ਵੀ ਦਿਖਾ ਦਿੰਦੇ ਨੇ ਤੇ ਬਾਅਦ ਵਿੱਚ ਉਹਨੂੰ ਕਵਰ ਕਰਕੇ ਵੀ ਦਿਖਾ ਦਿੰਦੇ ਨੇ। ਇਹਦੇ ਵਿੱਚ ਕੀ ਹੁੰਦਾ ਹੈ ਕਿ ਕਵਰ ਕਰਾਉਣ ਵਾਲੇ ਦੀ ਇੱਕ ਪ੍ਰਾਈਵੇਸੀ ਹੁੰਦੀ ਹੈ ਨਾ, ਜਾਂ ਪਾਸਟ ਨੂੰ ਲੈ ਕੇ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਉਹ ਨਹੀਂ ਸ਼ੋਅ ਕਰਨਾ ਚਾਹੁੰਦੇ, ਜਿਹਨੂੰ ਉਹ ਕਵਰ ਅਪ ਕਰਾਉਣਾ ਚਾਹੁੰਦੇ ਨੇ। ਬਟ ਆਪਾਂ ਕੀ ਕਰਦੇ ਹਾਂ ਕਿ ਉਹਨੂੰ ਆਪਾਂ ਪਹਿਲਾਂ ਦਿਖਾ ਦਿੰਦੇ ਹਾਂ ਲੋਕਾਂ ਨੂੰ ਆਪਣੀ ਵੀਡੀਓ ਜਿਹੜੀ ਬਹੁਤ ਲੋਕ ਦੇਖਦੇ ਨੇ, ਤਾਂ ਕਿ ਕਿੰਨੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਾਂ ਆਹ ਚੀਜ਼ ਨੂੰ ਕਵਰ ਕੀਤਾ ਤੇ ਆਪਾਂ ਆਹ ਚੀਜ਼ ਬਣਾਈ ਹੈ। ਇਸ ਤਰ੍ਹਾਂ ਕੀ ਹੁੰਦਾ, ਉਹਨਾਂ ਦੀ ਜੋ ਪ੍ਰਾਈਵੇਸੀ ਹੁੰਦੀ ਹੈ, ਜੋ ਜੋ ਕਵਰ ਅਪ ਕਰਾ ਕਰਾ ਦਿੱਤੀ ਜਾਂਦੀ ਹੈ, ਠੀਕ ਹੈ ਨਾ, ਉਹ ਆਪਾਂ ਦਿਖਾ ਦਿੰਦੇ ਹਾਂ। ਇਹਦੇ ਵਿੱਚ ਫਿਰ ਕਵਰ ਅਪ ਕਰਨ ਦਾ ਕੋਈ ਫਾਇਦਾ ਨਹੀਂ ਹੈ, ਜਦੋਂ ਕਿ ਅਗਲੇ ਦੀ ਪ੍ਰਾਈਵੇਸੀ ਤਾਂ ਆਪਾਂ ਰਿਵੀਲ ਕਰਤੀ ਨਾ। ਸੋ ਮੇਰਾ ਸਭ ਨੂੰ ਮੈਸੇਜ ਇਹੀ ਹੈ, ਬਣਾਉਣ ਵਾਲਿਆਂ ਨੂੰ ਤੇ ਬਣਵਾਉਣ ਵਾਲਿਆਂ ਨੂੰ, ਕਿ ਜੋ ਆਪਾਂ ਪਹਿਲਾਂ ਕਵਰ ਅਪ ਕਰਾ ਰਹੇ ਹਾਂ ਸਪੈਸ਼ਲੀ ਕਿਸੇ ਦਾ ਪਾਸਟ ਨੂੰ ਲੈ ਕੇ, ਤਾਂ ਉਹਨੂੰ ਤੁਸੀਂ ਸ਼ੋਅ ਨਾ ਕਰੋ। ਕਵਰ ਕਰਨ ਤੋਂ ਬਾਅਦ ਤੁਸੀਂ ਬਾਅਦ ਵਾਲੇ ਟੈਟੂ ਨੂੰ ਤੁਸੀਂ ਸ਼ੋਅ ਕਰ ਸਕ ਕਰੋ ਕਿ ਵੀ ਅਸੀਂ ਆਹ ਕੋਈ ਆਪਾਂ ਲਿਖ ਸਪੈਸ਼ਲੀ ਆਪਾਂ ਲਿਖ ਸਕਦੇ ਹਾਂ ਕਿ ਅਸੀਂ ਕਵਰ ਇਹ ਕਵਰ ਅਪ ਟੈਟੂ ਹੈ। ਸੋ ਇਹਦੇ ਨਾਲ ਕੀ ਹੋਊਗਾ, ਨਾਲੇ ਬਣਵਾਉਣ ਵਾਲੇ ਦੀ ਪ੍ਰਾਈਵੇਸੀ ਰਹਿ ਜੂਗੀ ਤੇ ਆਪਾਂ ਆਪਣੀ ਆਰਟ ਨੂੰ ਵੀ ਸ਼ੋਅ ਕਰ ਸਕਦੇ। ਇੱਕ ਹੋਰ ਚੀਜ਼ ਦਾ ਤੁਸੀਂ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਕੋਈ ਨੇਮ ਟੈਟੂ ਕਵਰ ਕਰਾਉਂਦੇ ਹੋ, ਤਾਂ ਤੁਸੀਂ ਆਪਣੇ ਆਰਟਿਸਟ ਨੂੰ ਬੋਲੋ ਕਿ ਫੈਦਰ ਤੇ ਵਿੰਗ ਨੂੰ ਛੱਡ ਕੇ ਕੁਝ ਔਰ ਰੈਕਮੈਂਡ ਕਰੋ, ਕਿਸੇ ਹੋਰ ਚੀਜ਼ ਨਾਲ ਉਹਨੂੰ ਕਵਰ ਕਰੋ, ਕਿਉਂਕਿ ਫੈਦਰ ਤੇ ਵਿੰਗ ਤਾਂ ਇੰਨਾ ਕਾਮਨ ਹੋ ਚੁੱਕਿਆ ਕਿ ਹਰ ਇੱਕ ਆਰਟਿਸਟ ਕੀ ਕਰਦਾ, ਇਹ ਨੇਮ ਨੂੰ ਕਵਰ ਅਪ ਕਰਨ ਲਈ ਫੈਦਰ ਬਣਾ ਦਿੰਦਾ ਕੁੜੀਆਂ ਦੇ ਤੇ ਮੁੰਡਿਆਂ ਦੇ ਵਿੰਗ ਟੈਟੂ ਬਣਾ ਦਿੱਤਾ ਜਾਂਦਾ। ਇਹਦੇ ਨਾਲ ਤਾਂ ਇੱਕ ਈਜ਼ੀਲੀ ਜੱਜ ਹੋ ਜਾਂਦਾ ਕਿ ਇਹ ਇੱਕ ਕਵਰ ਅਪ ਟੈਟੂ ਹੈ। ਤਾਂ ਫਿਊਚਰ ਲਾਈਫ ਨੂੰ ਥੋੜ੍ਹਾ ਉਹਨਾਂ ਦੀ ਨੂੰ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਇਹ ਚੀਜ਼ ਪਤਾ ਲੱਗ ਲੱਗ ਗਈ ਹੋਈ ਹੈ ਕਿ ਅਗਰ ਕਿਸੇ ਕੁੜੀ ਦੇ ਜਾਂ ਮੁੰਡੇ ਦੇ ਇਹ ਫੈਦਰ ਬਣਾਇਆ ਹੋਇਆ ਤਾਂ ਇੱਕ ਡੈਫੀਨੇਟਲੀ ਇੱਕ ਕਵਰ ਅਪ ਟੈਟੂ ਹੈ ਇਹ। ਸੋ ਕਿਸੇ ਹੋਰ ਚੀਜ਼ ਨਾਲ ਕਵਰ ਅਪ ਕਰਵਾਓ ਤੁਸੀਂ ਉਹਨੂੰ, ਫੈਦਰ ਜਾਂ ਵਿੰਗ ਨੂੰ ਛੱਡ ਦਿਓ। Thank you.